ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਸਾਰੇ ਵੀਰਾਂ ਦਾ? ਉਮੀਦ ਕਰਦਾ ਤੁਸੀਂ ਸਾਰੇ ਠੀਕ ਹੋਵੋਗੇ ਤੇ ਵਧੀਆ ਹੋਵੋਗੇ। ਤੇ ਮਿੱਤਰੋ, ਆਪਾਂ ਆ ਗਏ ਸੀ ਕਬੂਤਰਾਂ ਕੋਲੇ ਤੇ ਬੱਚੇ ਉਡਾਉਣੇ ਐ, ਉਡਾਉਂਦੇ ਆ ਅੱਜ। ਤੇ ਵਿੱਚ ਹੋਰ ਕਈ ਬੱਚੇ ਵੀ ਉਡਣ ਲੱਗ ਗਏ, ਜਿਵੇਂ ਕਿ ਕਾਲਾ ਹੋ ਗਿਆ, ਦੋ ਚਿੱਟੀਆਂ ਵਾਲੇ ਤੇ ਇੱਕ ਲਾਲ ਚੀਨਾ ਭੂਰੀਆਂ ਕੰਤਾਂ ਵਾਲਾ, ਤਿੰਨ ਚਾਰ ਬੱਚੇ ਵੀ ਉੱਡਣ ਲੱਗ ਗਏ ਆ ਵਧੀਆ। ਤੇ ਅੱਜ ਸਾਰਿਆਂ ਨੂੰ ਉਡਾ ਦਾਂਗੇ ਤੇ ਛਤਰੀਆਂ ਛੱਡ ਦਾਂਗੇ, ਆਪਣੇ ਆਪ ਉੱਡ ਉੱਡ ਕੇ ਬੈਠੀ ਜਾਊਂਗੇ। ਤੇ ਮੌਸਮ ਹੋਇਆ ਵਾ ਅੱਜ ਮਿੱਤਰੋ ਬੱਦਲਵਾਈ ਵਾਲਾ, ਫਿਲਹਾਲ ਹਲੇ ਤੱਕ ਧੁੱਪ ਨਿਕਲੀ ਨਹੀਂ, ਉਹ ਡੇਕ ਦੇ ਉੱਪਰ ਹੈ ਧੁੱਪ ਸੂਰਜ। ਦੇਖਦੇ ਆ ਜੇ ਧੁੱਪ ਨਿਕਲ ਜਾਵੇ। ਪੰਜ ਛੇ ਦਿਨ ਹੋ ਗਏ ਮਿੱਤਰੋ ਧੁੱਪ ਐਨ ਤਿੱਖੀ ਨਿਕਲ ਨਹੀਂ ਰਹੀ, ਬੱਦਲ ਜਿਹੀ ਵਾਲੀ ਧੁੱਪ ਹੈ। ਤੇ ਬਾਕੀ ਹੁਣ ਬੱਚੇ ਉਡਾ ਦਈਏ। ਲਓ ਮਿੱਤਰੋ, ਪਹਿਲਾਂ ਤਾਂ ਕਰੋ ਚੈੱਕ, ਆਪਾਂ ਨੇ ਕੱਲ ਖੁੱਡਾ ਕਰਤੇ ਅਸੀਂ ਜਾਲ ਇਹ ਸਾਫ਼, ਤੇ ਪਹਿਲਾਂ ਇੱਧਰ ਵਾਲੇ ਬਾਅਦ ਚ ਉਡਾਵਾਂਗੇ, ਇੱਧਰ ਵਾਲੇ ਬੱਚਿਆਂ ਨੂੰ ਰੱਖ ਦਈਏ ਪਾਣੀ, ਪਾਣੀ ਪੀ ਲੂੰਗੇ ਆਪਣਾ ਇਹ। ਤੇ ਹੁਣ ਮਿੱਤਰੋ ਪਾਣੀ ਚੱਕਣ ਲੱਗ ਜਾਵਾਂਗੇ ਪੰਦਰਾਂ ਦਿਨ ਤੱਕ। ਪਾਣੀ ਨਹੀਂ ਹੁਣ ਰਾਤ ਨੂੰ ਰੱਖੇ ਕਰਨਾ, ਉੱਪਰ ਤਾਂ ਆਪਾਂ ਨੇ ਰਾਤ ਕੱਢ ਦਿਆ ਸੀ ਤੇ ਠੰਡਾ ਬਹੁਤ ਹੋ ਜਾਂਦਾ ਸੀ ਪਾਣੀ। ਬਾਕੀ ਲੱਗ ਗਏ ਬੱਚੇ ਪੀਣ। ਤੇ ਇੱਦਾਂ ਕਰਦੇ ਆ, ਅੱਧੇ ਘੰਟੇ ਤੱਕ ਇਹ ਵੀ ਪਾਣੀ ਆਪਣਾ ਹਜਮ ਕਰ ਜੂਗੇ। ਹਲੇ ਟਾਈਮ ਹੋਇਆ ਏ ਅੱਠ ਵਜੇ ਦਾ, ਸਾਢੇ ਕੁ ਅੱਠ ਵਜੇ ਆਪਾਂ ਤਕਰੀਬਨ ਸਾਰਿਆਂ ਨੂੰ ਉਡਾ ਦਾਂਗੇ। ਹਲੇ ਰਹਿਣ ਦਿੰਦੇ ਆ ਕਿਉਂਕਿ ਇਹ ਵੀ ਪਾਣੀ ਹਜਮ ਕਰ ਜੂਗੇ। ਤੇ ਹਲੇ ਬੈਠੇ ਆ। ਇਹ ਕਾਲਾ ਵੀ ਮਿੱਤਰੋ ਕੱਲ੍ਹ ਉੜਿਆ ਆ, ਇਹਦੀਆਂ ਕੱਛਾਂ ਲੱਗਦੀਆਂ ਜਿਵੇਂ ਕਾਲੀਆਂ ਰੰਗੀਆਂ ਵੀ ਹੁੰਦੀਆਂ ਉੜਦੇ ਦੀਆਂ। ਇਹ ਵੀ ਉੜਿਆ ਆ ਬੱਚਾ ਤੇ ਇਹ ਵੀ ਉੜਿਆ ਆ ਦੋ, ਤੇ ਹੋਰ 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 ਇੱਕ ਉਹ ਪਿੱਛੇ ਬੈਠਾ ਜੇ ਨੱਕ ਜ਼ਹਿਰਬਾਦ ਹੈ, ਇਹ ਵੀ ਉੜਿਆ ਆ। ਇਹ ਬੱਚਾ ਬਿਮਾਰ ਜਾਏ ਥੋੜਾ ਜਿਹਾ, ਕੋਈ ਨਹੀਂ ਹੋ ਜੂਗਾ ਸੈੱਟ। ਬਾਕੀ ਇਹਨਾਂ ਨੂੰ ਦਿੰਦੇ ਆ ਦਵਾਈ ਬੂਟੀ, ਇੱਕ ਤਾਂ ਜ਼ਹਿਰਬਾਦ ਵਾਲੀ ਦੇਣੀ ਹੈ ਇਹਨਾਂ ਦੇ, ਫੇਰ ਹੋ ਗਿਆ ਵਿੱਚ ਦੋ ਚਾਰ ਬੱਚਿਆਂ ਦੇ, ਦੋ ਚਾਰਾਂ ਇਹ ਸੁੱਕ ਗਿਆ, ਉਹਨਾਂ ਨੂੰ ਦੇ ਕੇ ਉਹ ਵੀ ਕਰਾਂਗੇ ਸੈੱਟ। ਬਾਕੀ ਅੱਧੇ ਘੰਟੇ ਤੱਕ ਉਡਾਉਂਦੇ ਆ ਮਿੱਤਰੋ, ਜਾਨੂੰ ਆਪਾਂ ਵੀ ਰੋਟੀ ਰੂਟੀ ਖਾ ਲਈਏ ਤੇ ਫਿਰ ਉੱਪਰ ਹੀ ਆ। ਫਿਰ ਅੱਜ ਵਿਹਲੇ ਹੀ ਹੈ, ਕੋਈ ਕੰਮ ਨਹੀਂ ਹੈ ਅੱਜ। ਤੇ ਬਾਕੀ ਸੂਰਜ ਵੀ ਆ ਜਾਊਗਾ ਜਾਨੂੰ, ਹੋ ਗਿਆ ਥੋੜਾ ਜਿਹਾ ਹੋਰ ਉੱਚੇ। ਤੇ ਇੰਨਾ ਬਹਿਣ ਦੋ ਇਹਨਾਂ ਨੂੰ ਆਰਾਮ ਤੇ ਰੈਸਟ ਕਰਨ ਦੋ, ਤੇ ਫਿਰ ਉਡਾਉਂਦੇ ਆ ਬਾਅਦ ਚ। ਪਾਣੀ ਕਰ ਦਈਏ ਸਾਫ਼ ਇਹਨਾਂ ਦਾ। ਲਓ ਜੀ, ਲਓ ਜੀ ਮਿੱਤਰੋ, ਪਾਣੀ ਰੱਖਦੇ ਆ, ਫਿਰ ਉਡਾਉਂਦੇ ਆ ਹੁਣ ਅੱਧੇ ਘੰਟੇ ਤੱਕ। ਹਾਂਜੀ, ਲਓ ਬਈ ਮਿੱਤਰੋ, ਤੇ ਉਡਾਤੇ ਆ ਬੱਚੇ। ਟਾਈਮ ਹੋ ਗਿਆ ਏ ਸਾਢੇ ਅੱਠ ਪੌਣੇ ਨੌ ਦਾ।
ਠੀਕ ਹੈ ਜੀ। ਆ ਫਿਰਦੇ ਬੱਚੇ ਸਾਰੇ ਡਾਰ, ਤੇ ਨਵੇਂ ਬੱਚੇ ਹੀ ਬਿਠਾਤੇ ਆ ਛਤਰੀ ਤੇ ਚਾਰ ਪੰਜ, ਤੇ ਦੋ ਤਿੰਨ ਹਲੇ ਛੋਟੇ ਆ, ਉਹ ਆਪਾਂ ਬਿਠਾਉਂਦੇ ਨਹੀਂ ਹਲੇ। ਤੇ ਨਵਿਆਂ ਚੋਂ ਵੀ ਦੋ ਤਿੰਨ ਉੱਡ ਗਏ ਐ ਤੇ ਬਾਕੀ ਬੈਠੇ ਆ ਮਿੱਤਰੋ। ਕਾਲਾ ਜਿਹਾ ਵੀ ਉੱਡਦਾ ਏ, ਉਹ ਵੀ ਆਪਣੇ ਆਪ ਉੱਡ ਜੂਗਾ। ਛਤਰੀਆਂ ਚੱਕ ਦਿੰਦੇ ਆ ਮਿੱਤਰੋ ਹੁਣ ਉੱਚੀਆਂ, ਤੇ ਇਹਨਾਂ ਨੂੰ ਉੱਡੀ ਜਾਣ ਦੋ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ। ਉੱਪਰ ਚੱਲ ਕੇ ਲਾਈਟਾਂ ਲੂਟਾਂ ਕਰੀਏ ਬੰਦ। ਵੈਸੇ ਤਾਂ ਲਾਈਟ ਬੰਦ ਤੀ, ਬੱਲਬ ਰਾਤ ਆਪਾਂ ਨੇ ਬਾਲੇ ਨਹੀਂ। ਤੇ ਡੋਲੀਆਂ ਢਕਣੀਆਂ ਮਿੱਤਰੋ, ਬੱਦਲਵਾਈ ਹੁੰਦੀ ਹੈ, ਜੇ ਬਾਈ ਜਾਂ ਮੀਂਹ ਆ ਗਿਆ ਅੰਡੇ ਖਰਾਬ ਹੋ ਜੂਗੇ, ਬੱਚੇ ਨਿਕਲਣੇ ਵਾਲੇ ਐ, ਉਹਦਾ ਕੋਈ ਫਾਇਦਾ ਨਹੀਂ। ਤੇ ਬਾਕੀ ਆ ਫਿਰਦੀ ਡਾਰ ਮਿੱਤਰੋ। ਚੱਲਦੇ ਆ ਮਿੱਤਰੋ ਹੁਣ ਆਪਾਂ ਉੱਪਰ, ਛਤਰੀਆਂ ਉੱਚੀਆਂ ਚੱਕ ਦਈਏ। ਹਾਂਜੀ ਲੋ ਬਈ ਮਿੱਤਰੋ, ਤੇ ਬੱਚੇ ਉੱਡ ਰਹੇ ਐ, ਇਹ ਫਿਰਦੀ ਡਾਰ, ਤੇ ਵਿੱਚ ਦੋ ਚਾਰ ਬੈਠ ਵੀ ਗਏ ਆ ਛਤਰੀਆਂ ਤੇ, ਇਹ ਬੈਠੇ ਸਾਹਮਣੇ। ਤੇ ਬਾਕੀ ਇਹ ਫਿਰਦੀ ਡਾਰ। ਤੇ ਮਿੱਤਰੋ ਡੋਲੀ ਵੀ ਕਰਤੀ ਹੈ ਕਵਰ, ਤੇ ਛੋਟੀ ਡੋਲੀ ਵੀ ਕੱਢਤੀ ਹੈ ਬਾਹਰ ਇੱਕ ਖਾਨੇ ਵਾਲੀ ਅੰਦਰੋਂ, ਕਿਉਂਕਿ ਅੰਦਰ ਥੋੜਾ ਜਿਹਾ ਉਹ ਤਾਂ ਜਗ੍ਹਾ ਜੀ ਘੇਰੀ ਵੀ ਦੀ ਆ ਵੀ ਆਪਾਂ ਨੇ ਬਾਹਰੇ ਕੱਢਤੀ, ਥੈਲਿਆਂ ਨਾਲ ਢੱਕਦੀ ਵੀ ਗਿੱਲੀ ਨਾ ਹੋਵੇ, ਖਰਾਬ ਨਾ ਹੋਵੇ। ਤੇ ਬਾਕੀ ਇਹਦੇ ਤੇ ਟੀਨ ਦਾ ਵੀ ਹੈ। ਤੇ ਵੱਡੀ ਡੋਲੀ ਵੀ ਚਾਰ ਖਾਨੇ ਵਾਲੀ ਕਰਤੀ ਆਪਾਂ ਨੇ ਕਵਰ ਦੋਨੋਂ ਤਿੰਨੋਂ ਸਾਈਡ ਤੇ, ਤੇ ਉੱਪਰ ਲਾਤੀ ਇਹਦੇ ਚਾਦਰ ਵੀ ਮੀਂਹ ਉੱਪਰ ਪਿਆ, ਤੇ ਇੱਧਰ ਨੂੰ ਕਰਤੀ ਹੈ ਢਾਲ ਖੁੱਡੇ ਸਾਈਡ ਨੂੰ, ਤੇ ਸਾਰਾ ਪਾਣੀ ਨੀਚੇ ਤਾਂ ਕਿ ਅੰਡੇ ਨਾ ਖਰਾਬ ਹੋਵੇ। ਬਾਕੀ ਜੋੜੀ ਆਪਣੀ ਬੈਠੀ ਹੈ ਨੋਕੇ, ਇੱਧਰ ਵੀ ਬੈਠੀ ਹੈ, ਬੱਚੇ ਕੱਢ ਲੂੰਗੇ ਇਹ ਦੋ ਚਾਰ ਦਿਨ ਤੱਕ। ਤੇ ਤਿੰਨੇ ਸਾਈਡ ਤੇ ਡੋਲੀ ਕਰਤੀ ਹੈ ਮਿੱਤਰੋ ਕਵਰ। ਤੇ ਬਾਕੀ ਵੱਡੇ ਕਬੂਤਰਾਂ ਨੂੰ ਪਾਣੀ ਰੱਖਦੇ ਅਸੀਂ, ਹੁਣ ਇੱਧਰ ਬੱਚਿਆਂ ਨੂੰ ਅਤੇ ਕਬੂਤਰੀਆਂ ਨੂੰ ਪਾਣੀ ਰੱਖ ਦਿੰਦੇ ਆ, ਕਿਉਂਕਿ ਰਾਤ ਆਪਾਂ ਨੇ ਕੱਢਤੇ ਆ ਸੀ ਪਾਣੀ ਖੁੱਡੇ ਚੋਂ। ਲਓ ਜੀ ਰੱਖਤੇ ਆ ਪਾਣੀ, ਲੱਗ ਗਏ ਆ ਪੀਣ ਕਬੂਤਰੀਆਂ ਦੇ ਬੱਚੇ। ਤੇ ਬਾਕੀ ਮਿੱਤਰੋ ਇਹ ਬੈਠੇ ਆ ਜੀ ਸਾਰੇ ਕਬੂਤਰ ਆਪਣੇ, ਇੱਕ ਇਹ ਬੱਚਾ, ਸਾਰੇ ਬੈਠੇ ਆ, ਓਕੇ ਆ, ਪੂਰੇ ਤੰਦਰੁਸਤ ਹੈ। ਤੇ ਬਾਕੀ ਮਿੱਤਰੋ ਇੱਕ ਕੰਮ ਹੋਰ ਕਰਨਾ, ਇਹਨਾਂ ਚੋਂ ਆਪਾਂ ਨੇ ਦੋ ਚਾਰ ਕਬੂਤਰ ਚੁਕਾਣੇ ਆ, ਉਹ ਵੀ ਚੁਕਾ ਦੇਣੇ, ਦੇਖਦੇ ਆ। ਤੇ ਬਾਕੀ ਆਹੀ ਕੰਮ ਹੈ, ਖੁੱਡੇ ਖਾਡੇ ਸਾਫ਼ ਹੁਣ ਕਰਨੇ ਨਹੀਂ। ਮਿੱਟੀ ਦਾ ਵੀ ਮਿੱਤਰੋ ਜਿਹੜੀ ਆਪਾਂ ਨੇ ਕਿਹਾ ਤਾ ਵੀ ਨੀਚੇ ਮਿੱਟੀ ਲਿਪਣੀ ਹੈ, ਉਹ ਟਾਈਮ ਹੀ ਨਹੀਂ ਲੱਗਦਾ ਮਿੱਤਰੋ। ਦੇਖਦੇ ਆ ਅੱਗੇ ਜਾ ਕੇ ਰੇਤਾ ਜਾਈ ਗੇਰ ਦਾਂਗੇ, ਖੁੱਡਿਆਂ 'ਚ। ਛੱਤ ਤੇ ਵੀ ਉਹ ਕਰਨਾ ਤਾ, ਥੋੜ੍ਹਾ ਜਿਹਾ ਸੀਮਿੰਟ ਪਾਉਣਾ ਤਾ, ਉਹ ਵੀ ਨਹੀਂ ਪਾ ਹੋਣਾ ਕਿਉਂਕਿ ਹੁਣ ਉੱਪਰ ਨੈੱਟ ਲੱਗਿਆ ਵਾ, ਫਿਰ ਸਾਰਾ ਸਿਸਟਮ ਪੱਟਣਾ ਪੈਣਾ। ਹੁਣ ਜਦੋਂ ਅੱਗੇ ਗਰਮੀਆਂ ਆਉਂਗੀਆਂ, ਨੈੱਟ ਨੂੱਟ ਖੋਲੂਗੇ, ਉਦੋਂ ਫਿਰ ਕਰ ਦਾਂਗੇ ਉੱਪਰ ਤੋਂ ਉਤਾਰ ਕੇ ਬਰਸਾਤਾਂ ਤੋਂ ਪਹਿਲਾਂ ਪਹਿਲਾਂ, ਕਿਉਂਕਿ ਹੁਣ ਤਾਂ ਥੋੜ੍ਹੇ ਬਹੁਤੇ ਹੀ ਮੀਂਹ ਪਊਂਗੇ, ਇੰਨਾ ਥੋੜ੍ਹੇ ਬਹੁਤੇ ਮੀਂਹ ਨਾਲ ਚੋਂਦਾ ਨਹੀਂ ਆਪਣਾ ਖੁੱਡਾ। ਜਦੋਂ ਜ਼ਿਆਦਾ ਹੀ ਪੈਂਦਾ ਏ ਤਾਂ ਪਰਲਾ ਖੁੱਡਾ ਚੋਂਦਾ ਏ, ਇੱਧਰ ਵਾਲਾ ਤਾਂ ਬਿਲਕੁਲ ਨਹੀਂ ਚੋਂਦਾ, ਇਹ ਐਨ ਓਕੇ ਹੈ। ਬਾਕੀ ਬੱਚੇ ਬੈਠੇ ਆ, ਕਬੂਤਰ ਬੈਠੇ ਆ, ਓਕੇ ਆ ਸਾਰੇ। ਬਸ ਚੱਲਦੇ ਆ ਮਿੱਤਰੋ ਹੁਣ ਬਾਹਰ, ਇਹਨਾਂ ਨੂੰ ਪਾਣੀ ਪੀਣ ਦਿਓ ਤੇ ਕੰਮ ਡਨ ਹੈ ਆਪਣਾ ਆਲਮੋਸਟ। ਤੇ ਬਾਕੀ ਡੋਲੀ ਲਾ ਦਈਏ, ਕਈ ਵਾਰ ਭੁੱਲ ਜਾਂਦੇ ਆ। ਲਓ ਜੀ, ਇਹਦੀਆਂ ਮਿੱਤਰੋ ਟਰੇਆਂ ਬਣਨੇ ਨੂੰ ਦਈਆਂ ਵੀਆਂ ਡੋਲੀ ਦੀਆਂ, ਉਹ ਵੀ ਆ ਜਾਊਗੀਆਂ ਬਣ ਕੇ। ਤਿੰਨ ਟਰੇਆਂ ਏ ਨੀਚੇ ਵਾਲੀਆਂ, ਇਹ ਥੋੜ੍ਹੀ ਜਿਹੀ ਠੀਕ ਹੈ ਇਹਦੀ, ਜ਼ਿਆਦਾ ਖਰਾਬ ਨਹੀਂ ਤੀ, ਦੂਈਆਂ ਦਾ ਨਾਸ ਮਾਰਿਆ ਪਿਆ ਤਾ। ਤੇ ਕੋਈ ਚੱਕਰ ਨਹੀਂ, ਬਣਵਾਵਾਂਗੇ ਨਵੀਆਂ। ਤਿੰਨ ਤਿੰਨ ਸੌ ਦੀ ਇੱਕ ਟਰੇ ਬਣਨੀ ਹੈ, ਚਾਰ ਸੌ ਦੀ ਬਣਵਾ ਲਾਂਗੇ, ਕੋਈ ਚੱਕਰ ਨਹੀਂ। ਤਕਰੀਬਨ ਮਿੱਤਰੋ ਕੰਮ ਆਪਣਾ ਉੱਪਰ ਡਨ ਹੋ ਗਿਆ ਏ ਤੇ ਹੁਣ ਚੱਲਦੇ ਹਾਂ ਨੀਚੇ, ਕਣਕ ਫੋਲਣੀ ਰਹਿੰਦੀ ਹੈ। ਇੱਕ ਬੱਚਾ ਹੋਰ ਬੈਠ ਗਿਆ, ਇਹ ਬੈਠਾ ਨੀਚੇ। ਕਣਕ ਨੂੰ ਧੁੱਪ ਲੱਗ ਰਹੀ ਹੈ, ਕਣਕ ਫੋਲਦੀ ਏ ਕਬੂਤਰਾਂ ਦੀ। ਬਸ ਅੱਜ ਹੀ ਧੁੱਪ ਲਵਾਵਾਂਗੇ, ਉਸ ਤੋਂ ਬਾਅਦ ਇਹਨੂੰ ਰੱਖ ਲਾਂਗੇ ਫਿਰ ਕਿਸੇ ਬਾਲਟੀ ਬੂਲਟੀ 'ਚ ਪਾ ਕੇ। ਬਾਕੀ ਕਬੂਤਰ ਫਿਰਦੇ ਐ ਨੀਚੇ, ਆਪਾਂ ਨੇ ਖੁੱਡੇ ਸਾਫ਼ ਕਰਤੇ ਤੇ ਅੱਜ ਬਸ ਕਬੂਤਰ ਉਡਾਣੇ ਉਡਾਣੇ ਦਾ ਹੀ ਕੰਮ ਹੈ, ਉੱਡ ਕੇ ਆਇਆਂ ਦੀ ਸਾਂਭ ਸੰਭਾਲ ਕਰਨੀ ਹੈ ਬਸ, ਹੋਰ ਕੋਈ ਫਾਲਤੂ ਕੰਮ ਨਹੀਂ ਹੈ। ਤੇ ਦੇਖਦੇ ਆ ਮਿੱਤਰੋ, ਬਾਕੀ ਆਪਣੀ ਸਾਈਡ 'ਤੇ ਉਡਾਰੀ ਕਰਾਤੀ ਅੱਜ ਇਹਨਾਂ ਦੀ, ਘੰਟਾ ਉੜੇ ਦੋ ਘੰਟੇ ਉੜੇ, ਕੋਈ ਚੱਕਰ ਨਹੀਂ। ਤੇ ਚੱਲਦੇ ਆ ਹੁਣ ਨੀਚੇ, ਕਣਕ ਫੋਲਦੀ ਏ। ਲਓ ਜੀ ਚੱਕੋ, ਕਣਕ ਵੀ ਫੋਲਤੀ ਐ ਐਨ ਵਧੀਆ ਤਰੀਕੇ ਨਾਲ, ਪਤਲੀ ਪਤਲੀ। ਤੇ ਅੱਜ ਅੱਜ ਧੁੱਪ ਲਵਾ ਕੇ ਇਹਨੂੰ ਵੀ ਚੱਕ ਲਾਂਗੇ। ਤੇ ਬੱਚੇ ਵੀ ਆਪਣੇ ਬੈਠ ਗਏ ਤਕਰੀਬਨ, ਬਾਕੀ ਉੱਡਦੇ ਆ, ਤਿੰਨ ਚਾਰ ਬੱਚੇ ਬੈਠ ਗਏ ਆ, ਇਹ ਬੈਠ ਗਏ ਆ ਇਹ ਛਤਰੀ ਤੇ, ਤੇ ਬਾਕੀ ਡਾਰ ਫਿਰਦੀ ਏ ਇਹ ਆਉਂਦੀ। ਤੇ ਹੁਣ ਚੱਲਦੇ ਆ ਮਿੱਤਰੋ ਨੀਚੇ, ਇੱਕ ਦੋ ਕੰਮ ਜਾਏ, ਇੱਕ ਕਬੂਤਰਾਂ ਨੂੰ ਪਾਣੀ ਪਾ ਕੇ ਆਉਣਾ ਏ ਹੋਰ ਸਾਈਡ। ਤੇ ਚੱਲਦੇ ਆ ਹੁਣ ਮਿੱਤਰੋ ਨੀਚੇ। ਲਓ ਜੀ, ਦੋ ਬੱਚੇ ਰਹਿ ਗਏ ਸੀ ਛੋਟੇ ਬਿਠਾਉਣ ਨੂੰ ਛਤਰੀ ਤੇ, ਉਹ ਵੀ ਬਿਠਾਤੇ ਆਪਾਂ ਨੇ ਦੋਨੋਂ ਦੇ ਦੋਨੋਂ। ਤੇ ਬਾਕੀ ਬੱਚੇ ਫਿਰਦੇ ਆ, ਅੱਧੇ ਕੁ ਬੈਠ ਗਏ ਤੇ ਅੱਧੇ ਕੁ ਫਿਰਦੇ ਆ।
ਆ ਫਿਰਦੇ ਮਿੱਤਰੋ, ਬਾਕੀ ਅੱਧੇ ਕੁ ਬੈਠ ਗਏ ਆ, ਕੋਈ ਚੱਕਰ ਨਹੀਂ, ਬੈਠੇ ਰਹਿਣ ਦੋ। ਤੇ ਹੁਣ ਚੱਲਦੇ ਆ ਮਿੱਤਰੋ ਨੀਚੇ ਆਪਾਂ, ਤੇ ਕੰਮ ਆਲਮੋਸਟ ਫਾਈਨਲ ਹੈ, ਬੱਚੇ ਅੱਧੇ ਕੁ ਰਹਿ ਗਏ। ਉਸ ਤੋਂ ਬਾਅਦ ਇੱਕ ਕੁ ਵਜੇ ਦਿਨ ਉਤਾਰ ਕੇ ਇਹਨਾਂ ਨੂੰ ਬੰਦ ਕਰ ਦਾਂਗੇ। ਹਾਂਜੀ ਲੋ ਬਾਈ ਮਿੱਤਰੋ, ਬੱਚੇ ਬੈਠ ਗਏ ਸੀ ਤੇ ਕਰਤੇ ਆ ਬੰਦ, ਤੇ ਪੰਜ ਛੇ ਰਹਿ ਗਏ ਉੜਦੇ ਤੇ ਫਿਰਦੇ, ਤੇ ਦੋ ਵੱਜ ਗਏ ਇਹ ਬੈਠ ਕੇ ਉੜ ਗਏ ਤੇ ਦੁਬਾਰੇ ਇੱਕ ਵਾਰ, ਹੁਣ ਜਦ ਹੀ ਫਿਰਦੇ ਐ। ਤੇ ਬਾਕੀ ਬੱਚੇ ਸਾਰੇ ਕਰਤੇ ਆ ਬੰਦ, ਦਿਖਾਵਾਂ ਤੁਹਾਨੂੰ ਇਹ ਬੈਠੇ ਟੋਟਲੀ ਬੰਦ ਕਰਤੇ ਆ ਇਹਨਾਂ ਨੂੰ। ਹੁਣ ਪੰਜ ਮਿੰਟ ਤੱਕ ਰੱਖਾਂਗੇ ਪਾਣੀ, ਤੇ ਪਾਣੀ ਪੂਣੀ ਬੈਠ ਪੀ ਕੇ ਸੈੱਟ ਬੈਟ ਹੋ ਕੇ ਬਹਿ ਜੂਗੇ। ਤੇ ਇਹਨਾਂ ਚੋਂ ਆਪਾਂ ਨੇ ਅੱਧੇ ਬੱਚੇ ਅੱਜ ਉੱਪਰ ਸ਼ਿਫਟ ਕਰ ਦੇਣੇ ਮਿੱਤਰੋ, ਜਿਨ੍ਹਾਂ ਦੀਆਂ ਉਡਾਰੀਆਂ ਜ਼ਿਆਦਾ ਹੋ ਗਈਆਂ, ਤੇ ਕਾਲਾ ਚੀਨਾ ਹੋ ਗਿਆ, ਹੋਰ ਕਈ ਇਹਦੇ ਨਾਲ ਦੇ ਉੱਪਰ ਸ਼ਿਫਟ ਕਰ ਦੇਣੇ। ਤੇ ਬਾਕੀ ਛੇ ਸੱਤ ਬੱਚੇ ਉੱਡ ਰਹੇ ਆ, ਇਹ ਵੀ ਬੈਠ ਜਾਵੇ, ਫਿਰ ਇਹਨਾਂ ਨੂੰ ਵੀ ਬੰਦ ਕਰ ਦਿੰਦੇ ਇਹ ਫਿਰਦੇ। ਹਾਂਜੀ ਲੋ ਬਈ ਮਿੱਤਰੋ, ਜਿਹੜੇ ਛੇ ਸੱਤ ਬੱਚੇ ਰਹਿੰਦੇ ਸੀ ਉਹ ਵੀ ਉਤਰ ਗਏ ਐ, ਤੇ ਢਾਈ ਵੱਜ ਗਏ ਐ, ਉਹ ਵੀ ਕਰਤੇ ਆਪਾਂ ਨੇ ਬੰਦ। ਤੇ ਆਹ ਬੱਚੇ ਦੀ ਨਾਸਾਂ ਤੋਂ ਵੀ ਜ਼ਹਿਰਵਾਦ ਆਪਾਂ ਨੇ ਪੱਟ ਲਿਆ ਸੀ, ਇਹਦੇ ਭਾਈ ਦੇ ਰਹਿ ਗਿਆ ਡੱਬੇ ਦੇ, ਇਹ ਵੀ ਪੱਟ ਦਾਂਗੇ, ਸੁੱਕਿਆ ਵਾ ਇਹ। ਤੇ ਸੱਤ ਸੱਤ ਬੱਚੇ ਆ ਗਏ ਆ ਮਿੱਤਰੋ। ਤੇ ਹੁਣ ਚੱਲਦੇ ਆਂ ਜੀ ਆਪਾਂ ਉੱਪਰ, ਉੱਪਰ ਵਾਲੇ ਕਬੂਤਰਾਂ ਨੂੰ ਪਾ ਦਈਏ ਦਾਣਾ, ਤੇ ਸ਼ਾਮ ਨੂੰ ਨੀਚਿਓਂ ਬੱਚੇ ਕਰ ਦਾਂਗੇ ਉੱਪਰ ਸ਼ਿਫਟ, ਜਿਹੜੇ ਉੱਪਰ ਸ਼ਿਫਟ ਕਰਨੇ ਵਾਲੇ ਆ। ਦਾਣੇ ਪਾ ਕੇ ਆ ਕੇ ਉਹਨਾਂ ਨੂੰ ਡੋਲੀ 'ਚ ਕੱਢ ਲਾਂਦੇ ਆ, ਜਿਹੜੇ ਉੱਪਰ ਲੈ ਕੇ ਜਾਣੇ ਆ ਦੇਖਣੇ ਪੈਣੇ ਕਿਹੜੇ ਕਿਹੜੇ ਆ, ਤੇ ਉਹਨਾਂ ਨੂੰ ਬੰਦ ਕਰ ਦਾਂਗੇ ਹੁਣ ਉਡਾਣਾ। ਤੇ ਮਿੱਤਰੋ ਸਰੋਂ ਪਾ ਲਈ ਹੈ ਚੌਥਾ ਹਿੱਸਾ, ਤੇ ਹੁਣ ਪਾਵਾਂਗੇ ਕਣਕ। ਤੇ ਥੋੜੀ ਜਿਹੀ ਸਰੋਂ ਪਾ ਲਈ ਹੈ ਤੇ ਕਣਕ ਫੁੱਲ ਡੱਬਾ ਭਰ ਲਾਂਗੇ। ਲੋ ਬਈ ਮਿੱਤਰੋ, ਫੁੱਲ ਡੱਬਾ ਹੁਣ ਭਰ ਲਾਂਗੇ ਕਣਕ ਦਾ। ਤੇ ਅੱਜ ਕਣਕ ਸੁੱਕ ਗਈ ਐਨ ਸਾਰੀ, ਤੇ ਅੱਜ ਸ਼ਾਮ ਨੂੰ ਇਹਨੂੰ ਚੱਕ ਦਾਂਗੇ। ਤੇ ਹਲੇ ਕੱਲੀ ਸਰੋਂ ਤੇ ਕਣਕ ਲੈ ਚੱਲਦੇ, ਸ਼ਾਮ ਨੂੰ ਕਰ ਦਾਂਗੇ ਮਿਕਸ ਦਾਣਾ, ਤੇ ਦੋ ਬਾਲਟੀਆਂ ਮਿਕਸ ਦੀਆਂ ਭਰ ਕੇ ਰੱਖ ਲਾਂਗੇ, ਫਿਰ ਉਹ ਪਾਈ ਜਾਵਾਂਗੇ। ਲਓ ਜੀ, ਫੁੱਲ ਡੱਬਾ ਭਰ ਲਿਆ, ਇਹਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਪਾਉਂਦੇ ਆ ਫਿਰ ਕਬੂਤਰਾਂ ਨੂੰ ਮਿੱਤਰੋ। ਲਓ ਜੀ ਚੱਕੋ, ਚੱਲਦੇ ਆ ਹੁਣ ਉੱਪਰ ਲੈ ਕੇ। ਲਓ ਜੀ ਮਿੱਤਰੋ, ਤੇ ਇੱਧਰ ਵੀ ਦਾਣੇ ਪਾਤੇ ਆ ਟੰਗ ਦੀਆਂ ਇਹ ਟਰੇਆਂ, ਤੇ ਇੱਧਰ ਵੀ ਪਾਤੇ ਆ ਵੱਡੇ ਕਬੂਤਰਾਂ ਨੂੰ, ਨਰਾਂ ਨੂੰ ਲੱਗੇ ਵੀ ਖਾਣ। ਤੇ ਇੱਧਰ ਕਬੂਤਰੀਆਂ ਤੇ ਬੱਚਿਆਂ ਨੂੰ ਵੀ ਦਾਣੇ ਪਾਤੇ ਆ।
ਤੇ ਹੁਣ ਚੱਲਦੇ ਆ ਮਿੱਤਰੋ ਨੀਚੇ। ਨੀਚੇ ਜਾ ਕੇ ਬੱਚੇ ਕਰ ਲਈਏ ਅਲੱਗ, ਜਿਹੜੇ ਬੰਦ ਕਰਨੇ ਆ ਉਹਨਾਂ ਨੂੰ ਉੱਪਰ ਸ਼ਾਮ ਨੂੰ ਸ਼ਿਫਟ ਕਰ ਦਾਂਗੇ। ਹਲੇ ਡੋਲੀ 'ਚ ਛੱਡ ਦਿੰਦੇ ਆ ਤੇ ਸ਼ਾਮ ਨੂੰ ਪਿੰਜਰੇ 'ਚ ਪਾ ਕੇ ਉੱਪਰ ਲਿਆਵਾਂਗੇ ਉਹਨਾਂ ਨੂੰ, ਜਿਹੜੇ ਵੀ ਬੰਦ ਕਰਨੇ ਆ, ਹੁਣ ਉਡਾਉਣੇ ਨਹੀਂ। ਹਾਂਜੀ, ਲੋ ਬਈ ਮਿੱਤਰੋ, ਇਹ ਹੈ ਜੀ ਬੱਚੇ ਜਿਹੜੇ ਆਪਾਂ ਨੇ ਉਡਾ ਕੇ ਬੰਦ ਕਰਤੇ। ਅੱਜ ਇਹਨਾਂ ਦੀ ਲਾਸਟ ਉਡਾਰੀ ਕਰਾ ਲਈ ਹੈ। ਤੇ ਇਹ ਹੈ ਜੀ ਸਾਰੇ ਬੱਚੇ ਆਪਾਂ ਨੇ ਬੰਦ ਕਰਤੇ, ਹੁਣ ਇਹ ਉਡਾਉਣੇ ਨਹੀਂ। ਅੱਜ ਇਹਨਾਂ ਨੂੰ ਸਾਰਿਆਂ ਨੂੰ ਤਿੰਨ ਤਿੰਨ ਛੇ ਸੱਤ ਅੱਠ ਬੱਚੇ ਐ, ਅੱਠ ਦੇ ਅੱਠ ਅੱਜ ਉੱਪਰ ਸ਼ਿਫਟ ਕਰ ਦਾਂਗੇ। ਤੇ ਬਾਕੀਆਂ ਦੀ ਵੀ ਵਿੱਚ ਜਾਲ ਦੇ ਵੀ ਇੱਧਰ ਬੱਚੇ ਹੈਗੇ ਆ ਕਈ, ਜਿਨ੍ਹਾਂ ਦੀਆਂ ਛੇ ਸੱਤ ਉਡਾਰੀਆਂ ਹੋਰ ਕਰਾਵਾਂਗੇ ਤੇ ਉਹਨਾਂ ਨੂੰ ਵੀ ਬੰਦ ਕਰ ਦਾਂਗੇ। ਫਿਰ ਦਸ ਬਾਰਾਂ ਨਵੇਂ ਬੱਚੇ ਬਚੂਗੇ, ਉਹਨਾਂ ਦੀਆਂ ਹੀ ਉਡਾਰੀਆਂ ਕਰਾਵਾਂਗੇ ਤੇ ਉਹੀ ਉਡਾਈ ਕਰਾਂਗੇ। ਇਹਨਾਂ ਦੀਆਂ ਵੀ ਪੰਜ ਸੱਤ ਉਡਾਰੀਆਂ ਕਰਾ ਕੇ ਇਹਨਾਂ ਵਿੱਚ ਤੇ ਵੀ ਕਈ ਬੰਦ ਕਰ ਦੇਣੇ। ਤੇ ਬਾਕੀ ਇਹ ਹੈ ਜੀ ਉਹ ਨਵੇਂ ਬੱਚੇ ਜਿਹੜੇ ਪੁਰਾਣੇ ਜਿਹੜੇ ਬੰਦ ਕਰਤੇ ਆਪਾਂ ਨੇ ਉਡਾ ਕੇ। ਕਰੋ ਜੀ ਚੈੱਕ ਤੇ ਕਮੈਂਟ ਕਰਕੇ ਦੱਸਿਓ ਕਿੱਦਾਂ ਲੱਗੇ ਬੱਚੇ। ਆਹ ਬੱਚਾ ਬਹੁਤ ਉੜਦਾ ਹੈ ਚਾਪ, ਇਹ ਵੀ ਠੀਕ ਉੜਿਆ। ਤਕਰੀਬਨ ਸਾਰੇ ਹੀ ਠੀਕ ਜੇ ਉੜਦੇ ਆ। ਤੇ ਬਾਕੀ ਗਰਮੀ ਦੱਸੂਗੀ ਕਿਆ ਕਰਦੇ ਆ ਕਿਆ ਨਹੀਂ। ਤੇ ਬਾਕੀ ਠੀਕ ਹੈ ਮਿੱਤਰੋ, ਬਸ ਹੁਣ ਇਹਨਾਂ ਨੂੰ ਉੱਪਰ ਸ਼ਿਫਟ ਕਰ ਦਾਂਗੇ। ਉੱਪਰ ਦਾਣੇ ਖਾ ਲਵੇ ਕਬੂਤਰ ਤੇ ਆਪਾਂ ਜਾ ਕੇ ਇਹਨਾਂ ਨੀਚੇ ਬਹਿੰਦੇ ਆ, ਇੰਨਾ ਇਹਨਾਂ ਨੂੰ ਲੱਗਣ ਦੋ ਧੁੱਪ ਤੇ ਫਿਰ ਇਹਨਾਂ ਨੂੰ ਕਰ ਦਾਂਗੇ ਉੱਪਰ ਸ਼ਿਫਟ। ਹਾਂਜੀ, ਲੋ ਬਾਈ ਮਿੱਤਰੋ, ਤੇ ਕਣਕ ਆਪਣੀ ਸੁੱਕ ਗਈ ਸੀ ਤੇ ਆਪਣੇ ਕੋਲੇ ਸਮਾਨ ਜਿਹਾ ਬਚਿਆ ਪਿਆ ਤਾ ਥੋੜਾ ਥੋੜਾ ਖੁਰਾਕ ਜੀ, ਤੇ ਰਲਾ ਲਈਏ ਮਿੱਤਰੋ। ਹੁਣ ਇੱਕ ਤਾਂ ਲਈ ਆਪਾਂ ਨੇ ਸਰੋਂ, ਕਣਕ, ਮਸਰੀ, ਛੋਲੇ ਕਿਲੋ ਤੇ ਸੋਇਆਬੀਨ ਕਿਲੋ, ਦੋ ਕਿਲੋ ਮੂੰਗੀ ਹੈ ਹਰੀ। ਇਹਨਾਂ ਸਾਰੀ ਚੀਜ਼ਾਂ ਨੂੰ ਮਿੱਤਰੋ ਮਿਕਸ ਕਰ ਲਈਏ ਤੇ ਖੁਰਾਕ ਹੋ ਜੂਗੀ ਆਪਣੀ ਤਿਆਰ, ਤੇ ਫਿਰ ਵਰਤਾਂਗੇ ਤੇ ਰਿਜ਼ਲਟ ਪੂਰਾ ਟੌਪ ਹੈ ਇਹਦਾ। ਨਾਲੇ ਨਾਰਮਲ ਖੁਰਾਕ ਹੈ ਮਿੱਤਰੋ, ਆਪਣੇ ਕੋਲ ਤਾਂ ਬਚਿਆ ਪਿਆ ਸੀ, ਨਹੀਂ ਤਾਂ ਆਪਾਂ ਨੇ ਕਣਕ ਸਰੋਂ ਹੀ ਪਾਣੀ ਸੀ। ਆ ਥੋੜਾ ਜਿਹਾ ਸਮਾਨ ਲਿਆਂਦਾ ਵਾ ਤਾਂ ਪਹਿਲਾਂ, ਨਹੀਂ ਇਹਨੇ ਖਰਾਬ ਹੋ ਜਾਣਾ ਤਾ। ਇਹ ਬਚਿਆ ਪਿਆ ਸੀ ਥੋੜਾ ਥੋੜਾ, ਇਹ ਆਪਾਂ ਨੇ ਰਲਾ ਲੈਣਾ ਹੁਣ ਮਿੱਤਰੋ, ਤੇ ਫਿਰ ਬਾਕੀ ਰਲਾਵਾਂਗੇ ਅੱਗੇ ਜਾ ਕੇ ਠੰਡਾਂ ਤੋਂ ਬਾਅਦ। ਉਸ ਤੋਂ ਬਾਅਦ ਚੱਲੂਗੀ ਇਕੱਲੀ ਕਣਕ ਅਤੇ ਥੋੜੀ ਵਿੱਚ ਸਰੋਂ। ਜ਼ਿਆਦਾ ਖੁਰਾਕ ਆਪਾਂ ਇਹ ਨਹੀਂ ਪਾਣੀ ਐਤਕੀ, ਘੱਟੇ ਪਾਵਾਂਗੇ। ਅੱਗੇ ਜਾ ਕੇ ਜਦੋਂ ਪੂਰੀ ਠੰਡ ਹੋ ਜੂਗੀ ਉਦੋਂ ਪਾਵਾਂਗੇ ਥੋੜੀ ਥੋੜੀ। ਤੇ ਕਰ ਲਈਏ ਮਿੱਤਰੋ ਮਿਕਸ ਇਹਨੂੰ, ਤੇ ਚੱਲਦੇ ਆ ਉੱਪਰ ਬੱਚਿਆਂ ਨੂੰ ਵੀ ਲੈ ਕੇ। ਤੇ ਲੋ ਜੀ ਮਿੱਤਰੋ, ਇਹ ਬਾਲਟੀ ਭਰ ਕੇ ਰੱਖ ਲਈ ਆਪਾਂ ਨੇ ਖੁਰਾਕ ਦੀ, ਤੇ ਕਰੋ ਚੈੱਕ। ਠੀਕ ਹੈ ਜੀ, ਇੱਕ ਇਹ ਭਰ ਲਈ ਹੈ ਤੇ ਇੱਕ ਇਹ ਫੁੱਲ ਭਰ ਗਈ ਹੈ, ਤੇ ਇਹਦੇ 'ਚ ਥੋੜੀ ਸਰੋਂ ਬਚ ਗਈ ਤੇ ਕਣਕ ਧੋਈ ਹੋਈ ਅੱਧਾ ਥੈਲਾ। ਉਸ ਤੋਂ ਬਾਅਦ ਮਿੱਤਰੋ ਇਹ ਪਾਈ ਜਾਵਾਂਗੇ ਧੋਈ ਹੋਈ, ਜਦੋਂ ਇਹ ਮੁੱਕਣੇ ਵਾਲੀ ਹੋਊਗੀ ਫਿਰ ਹੋਰ ਧੋ ਲਾਂਗੇ। ਤੇ ਬਾਕੀ ਮਿੱਤਰੋ ਚੱਲਦੇ ਹਾਂ ਹੁਣ ਉੱਪਰ। ਉੱਪਰ ਕਬੂਤਰਾਂ ਨੂੰ ਰੱਖ ਦਈਏ ਪਾਣੀ, ਚੱਲਦੇ ਆ ਮਿੱਤਰੋ ਹੁਣ ਉੱਪਰ, ਕਬੂਤਰਾਂ ਨੂੰ ਪਾਣੀ ਰੱਖ ਦਈਏ, ਖੁਰਾਕ ਤਿਆਰ ਹੈ। ਤੇ ਹਾਂਜੀ ਲੋ ਬਾਈ ਮਿੱਤਰੋ, ਆ ਗਏ ਸੀ ਉੱਪਰ ਕਬੂਤਰਾਂ ਕੋਲੇ ਤੇ ਇਹਨਾਂ ਨੇ ਵੀ ਜੋੜੀਆਂ ਨੇ ਦਾਣੇ ਖਾ ਲਏ ਆ ਤੇ ਵੱਡੇ ਕਬੂਤਰਾਂ ਨੇ ਵੀ ਖਾ ਲਏ, ਕਬੂਤਰੀਆਂ ਨੇ ਵੀ ਖਾ ਲਏ। ਹੁਣ ਤੋਂ ਪਹਿਲਾਂ ਕਬੂਤਰੀਆਂ ਨੂੰ ਪਾਣੀ ਰੱਖ ਦਿੰਦੇ ਆ, ਕਬੂਤਰੀਆਂ ਪੀ ਲੂੰਗੀਆਂ, ਫਿਰ ਕਬੂਤਰਾਂ ਨੂੰ ਰੱਖ ਦਾਂਗੇ। ਤੇ ਠੀਕ ਹੈ ਜੀ, ਟਰੇਆਂ ਕੱਢਦੀ ਹੁਣ ਬਾਹਰ। ਜੇ ਅੱਜ ਹੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰਿਓ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਹੁਣ ਪਾਉਣੇ ਆ ਮਿੱਤਰੋ ਬੱਚਿਆਂ ਨੂੰ ਦਾਣੇ, ਨੀਚੇ ਵਾਲਿਆਂ ਨੂੰ ਵੀ ਤੇ ਉੱਪਰ ਲੈ ਕੇ ਆਣਾ ਹੈ ਉਹਨਾਂ ਨੂੰ ਵੀ, ਜਿਹੜੇ ਵੀਡੀਓ ਦਿਖਾਏ ਸੀ। ਛੱਡ ਦਈਏ ਮਿੱਤਰੋ ਉੱਪਰ ਹੁਣ ਉਹਨਾਂ ਨੂੰ। ਤੇ ਠੀਕ ਹੈ ਜੀ, ਅੱਜ ਹੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਲਾਈਕ ਕਰੋ, ਸ਼ੇਅਰ ਕਰੋ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਧੰਨਵਾਦ, ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ। ਬਾਏ।